ਉਹ ਸੱਚ ਕਾ ਬਚਨ ਪਛਾਂਦਾ, ਕੋਲ ਸੰਦੀਪੇ ਦੇ ਵਿੱਦਿਆ ਪੜ੍ਹਨੇ ਨੂੰ ਕ੍ਰਿਸ਼ਨ ਜੀ ਉਹ ਜਾਂਦਾ, ਉਹ ਕੋਲ ਸੰਦੀਪੇ ਦੇ।
ਉਹ ਵਿਦਿਆ ਪੜ੍ਹਨ ਜਾਂਦਾ, ਉਹ ਕੋਲ ਵਿਦਿਆ ਪੜ੍ਹਨ ਜਾਂਦਾ, ਉਹ ਕੋਲ
ਸੱਚ ਕਾ ਬਚਨ ਪਛਾਂਦਾ, ਕੋਲ ਸੰਦੀਪੇ ਦੇ ਵਿੱਦਿਆ ਪੜ੍ਹਨੇ ਨੂੰ ਕ੍ਰਿਸ਼ਨ ਜੀ ਜਾਂਦਾ। ਕ੍ਰਿਸ਼ਨ ਭਗਵਾਨ ਸੰਦੀਪੇ ਗੁਰੂ ਦੇ ਕੋਲ ਬਚਪਨ ਦੇ ਵਿੱਚ ਵਿੱਦਿਆ ਪੜ੍ਹੇ ਕਰਦਾ ਤਾ। ਇੱਕ ਉਹਨਾਂ ਦਾ ਗੁਰੂ ਦਰਵਾਸਾ ਰਿਖੀ ਵੀ ਹੋਏ, ਦੋ ਗੁਰੂ ਹੋਏ ਹੈ ਮਾਰੀ ਮਾਰ। ਉਸੀ ਵਕਤ ਮਾ ਕ੍ਰਿਸ਼ਨ ਤਿਆਰ ਹੋਇਆ, ਰਥ ਸਾਰਥੀ ਤੇ ਤੁਰਤ ਜੜਾਇਆ ਹੈ
ਜੀ।
ਰਥ ਸਾਰਥੀ ਤੇ ਤੁਰਤ ਜੜਾਇਆ ਹੈ। ਵਿੱਚ ਰਸਤੇ ਦੇ ਸੁਦਾਮਾ ਮਿਲ ਗਿਆ ਹੈ, ਉਹਨੂੰ ਆਦਰ ਦੇ ਨਾਲ ਬੁਲਾਇਆ ਹੈ।
ਜੀ।
ਇਹ ਭਗਤ ਆਸਾ ਰਾਮ ਦੀ ਲੜੀ ਹੈ ਵੀ ਉਹ। ਦੋਹੇ ਪਰਨ ਸੰਦੀਪੇ ਪਾ ਜਾਮਦੇ ਐ, ਉਹਨੂੰ ਰਥ ਕੇ ਉੱਪਰ ਬਿਠਾਇਆ
ਹੈ ਜੀ।
ਆਸਾ ਰਾਮ ਕਹਿੰਦਾ ਪਿਆਰ ਜਾਗਿਆ ਹੈ, ਉਹਨੂੰ ਆਦਰ ਕੇ ਨਾਲ ਬੁਲਾਇਆ ਹੈ ਜੀ, ਉਹਨੂੰ ਆਦਰ ਕੇ ਨਾਲ ਬੁਲਾਇਆ ਹੈ ਜੀ।
ਉਹ ਕਰਦਿਆਂ ਬਾਤ ਕਰਾਰੀ, ਉਮਰ ਨਿਆਣੀ ਮਾਂ, ਕ੍ਰਿਸ਼ਨ ਸੁਦਾਮੇ ਕੀ ਉਹ ਲੱਗ ਗਈ ਐ ਯਾਰੀ, ਉਹ ਉਮਰ ਨਿਆਣੀ ਮਾਂ।
ਕ੍ਰਿਸ਼ਨ ਸੁਦਾਮੇ ਕੀ ਓ ਲੱਗ ਗਈ ਯਾਰੀ, ਉਮਰ ਨਿਆਣੀ। ਕ੍ਰਿਸ਼ਨ ਸੁਦਾਮੇ ਕੀ ਓ ਲੱਗ ਗਈ ਯਾਰੀ, ਉਮਰ ਨਿਆਣੀ। ਕ੍ਰਿਸ਼ਨ ਸੁਦਾਮੇ ਕੀ ਓ ਲੱਗ ਗਈ ਯਾਰੀ, ਉਮਰ ਨਿਆਣੀ। ਕ੍ਰਿਸ਼ਨ ਸੁਦਾਮੇ ਕੀ ਓ ਲੱਗ ਗਈ ਯਾਰੀ, ਉਮਰ ਨਿਆਣੀ। ਕ੍ਰਿਸ਼ਨ ਸੁਦਾਮੇ ਕੀ ਓ ਲੱਗ ਗਈ ਯਾਰੀ, ਉਮਰ ਨਿਆਣੀ। ਕ੍ਰਿਸ਼ਨ ਸੁਦਾਮੇ ਕੀ ਓ ਲੱਗ ਗਈ ਯਾਰੀ, ਉਮਰ ਨਿਆਣੀ। ਕ੍ਰਿਸ਼ਨ ਸੁਦਾਮੇ ਕੀ ਓ ਲੱਗ ਗਈ ਯਾਰੀ, ਉਮਰ ਨਿਆਣੀ।
ਕਰਦਿਆਂ ਬਾਤ ਕਰਾਰੀ, ਉਮਰ ਨਿਆਣੀ ਮਾਂ, ਕ੍ਰਿਸ਼ਨ ਸੁਦਾਮੇ ਕੀ ਲੱਗ ਗਈ ਯਾਰੀ। ਬਚਪਨ ਦੇ ਵਿੱਚ ਪੜ੍ਹਦਿਆਂ ਕੀ ਦੋਹੇ ਯਾਰੀ ਲੱਗ ਗਈ। ਇੱਕ ਰਥ ਪਰ ਬਿਠਾ ਕੇ ਕ੍ਰਿਸ਼ਨ ਭਗਵਾਨ ਸੰਦੀਪੇ ਗੁਰੂ ਕੋਲ ਲੈ ਜੇ ਕਰਦਾ ਤਾਂ ਜੋ ਜੋਗਣ ਦੀ ਸੰਦੀਪੇ ਦੇ ਘਰ ਵਾਲੀ ਇੱਕ ਦਿਨ ਕ੍ਰਿਸ਼ਨ ਸੁਦਾਮੇ ਨੂੰ ਬਾਜ ਮਾਰਿਆ, ਕਹਿੰਦੀ ਬੱਚੇ ਉਰਾਓ ਮੇਰੇ ਕੋਲ। ਕਹਿੰਦੇ ਵੀ ਹਾਂ ਮਾਤਾ। ਕਹਿੰਦਾ ਨਾ ਤਾਂ ਚੁੱਲ੍ਹਿਆਂ ਪਰ ਲੱਕੜੀਆਂ, ਨਾ ਧੂਣਿਆਂ ਪਰ ਲੱਕੜੀਆਂ ਕਰੋ, ਤੁਸੀਂ ਦੋਵੇਂ ਜਣੇ ਜਾਓ ਜੰਗਲਾਂ ਤੇ ਲੱਕੜੀਆਂ ਚੁੱਕ ਕੇ ਲਿਆਓ। ਮਾਰੀ ਮੈਂ ਇੱਕ ਦਿਨ ਤਾਂ ਗੁਰੂ ਮਾਤਾ ਜੀ ਨੇ ਕ੍ਰਿਸ਼ਨ ਸੁਦਾਮੇ ਨੂੰ ਬਾਜ ਜੋ ਮਾਰੀ ਹੈ ਜੀ। ਲੱਕੜੀਆਂ ਚੁੱਕ ਕੇ ਲਿਆਓ ਜੰਗਲਾਂ ਤੇ, ਬੱਚਿਓ ਮੰਨ ਲਓ ਬਾਤ ਹਮਾਰੀ
ਹੈ ਜੀ।
ਉਹ ਕਹਿਣਾ ਮੰਨ ਕੇ ਦੋਹੇ ਤੁਰ ਪਏ, ਕਰੀ ਜੰਗਲ ਦੇ ਵੱਲ ਤੇ
ਆਈ ਹੈ ਜੀ।
ਕਹਿਣਾ ਮੰਨ ਕੇ ਦੋਹੇ ਤੁਰ ਪਏ, ਕਰੀ ਜੰਗਲ ਦੇ ਵੱਲ ਤਿਆਰੀ ਹੈ ਜੀ।
ਆਸਾ ਰਾਮ ਕਹਿੰਦਾ ਵਿੱਚ ਜੰਗਲਾਂ ਦੇ ਲੱਕੜੀਆਂ ਚੁੱਕਦਾ ਕ੍ਰਿਸ਼ਨ
ਮੁਰਾਰੀ ਹੈ ਜੀ, ਲੱਕੜੀਆਂ ਚੁੱਕਦਾ ਕ੍ਰਿਸ਼ਨ ਮੁਰਾਰੀ ਹੈ ਜੀ।
ਕਰਦਿਆਂ ਬਾਤ ਕਰਾਰੀ ਵਿੱਚ ਜੰਗਲਾਂ ਦੇ ਲੱਕੜੀਆਂ ਚੁੱਕਦਾ ਕ੍ਰਿਸ਼ਨ ਮੁਰਾਰੀ। ਕ੍ਰਿਸ਼ਨ ਸੁਦਾਮਾ ਲੱਕੜੀਆਂ ਚੁੱਕਦੇ ਹਨ, ਕੁਛ ਰੁੱਖਾਂ ਪਰ ਚੜ੍ਹ ਕੇ ਲਈਆਂ ਹੈ ਤੋੜ ਲੋਕੋ। ਇੱਕ ਪਾਸੇ ਤੇ ਬੱਦਲ ਚੜ੍ਹ ਗਿਆ, ਦੂਆ ਬਾਰਸ ਦਾ ਪੈ ਗਿਆ ਜ਼ੋਰ ਲੋਕੋ। ਸੁਦਾਮਾ ਬੈਠ ਕੇ ਛੋਲੇ ਚੱਬਦਾ ਹੈ, ਆਪ ਕੱਲਾ ਹੀ ਭੋਰ ਭੋਰ ਲੋਕੋ। ਆਸਾ ਰਾਮ ਕਹਿੰਦਾ ਕਰੈ ਅਸ਼ਿਆਰੀਆਂ ਹੈ, ਸਭ ਜਾਣਗੇ ਮੁੱਲੀ ਮਨੋਰ ਲੋਕੋ। ਸੰਦੀਪੇ ਦੇ ਘਰਾਈ ਛੋਲੇ ਦੇ ਦੇ ਕ੍ਰਿਸ਼ਨ ਸੁਦਾਮੇ ਨੂੰ, ਐ ਕਰਿਓ ਭਾਈ ਜੰਗਲਾਂ ਨੂੰ ਤੁਸੀਂ ਜਾਓਗੇ, ਜੇ ਤੁਹਾਨੂੰ ਕਿਤੇ ਭੁੱਖ ਲੱਗ ਗਈ, ਇਹ ਪੋਟਲੀ ਮਾ ਛੋਲੇ ਐ, ਤੁਸੀਂ ਛੋਲੇ ਖਾ ਲਿਓ। ਠੰਡ ਦਾ ਟਾਈਮ ਤਾਂ ਬੱਦਲ ਇੱਕ ਪਾਸੇ ਚੜ ਗਿਆ, ਬਿਜਲੀ ਕੜਕਦੀ, ਬਾਰਸ ਲੱਗੀ ਬਰਸਣ। ਸੁਦਾਮੇ ਨੂੰ ਲੱਗੀ ਭੁੱਖ, ਪੋਟਲੀ ਦੇ ਛੋਲੇ ਲੱਗ ਗਿਆ ਖਾਣ। ਕ੍ਰਿਸ਼ਨ ਕਹਿੰਦਾ ਉਹ ਸੁਦਾਮੇ ਤੂੰ ਕਿਆ ਕਰ ਰਿਹਾ? ਅਤੇ ਦੰਦ ਵੱਜਦੇ। ਕਹਿੰਦਾ ਤੈਨੂੰ ਦੰਦਾਂ ਦੀ ਪਈ, ਮੇਰੇ ਠੰਡ ਮਾ ਦੰਦ ਵੱਜ ਰਹੇ, ਕਾਰ ਕਾਰ ਖਾ ਰਿਹਾ ਦਾ ਛੋਲੇ। ਉੱਥਾ ਫਿਰ ਸਰਾਫ ਲਿਆ ਦਾ ਕ੍ਰਿਸ਼ਨ ਨੇ ਸੁਦਾਮੇ ਨੂੰ ਕੋੜਾ ਮਾਰ। ਉਹ ਮੇਰੇ ਗੁਰ ਭਾਈ ਤੂੰ ਤਾਂ ਕਿਆ ਰਿਹਾ ਖਾਈ।
ਮੇਰੇ ਗੁਰ ਭਾਈ ਤੂੰ ਤਾਂ ਕਿਆ ਰਿਹਾ ਖਾਈ, ਮੈਨੂੰ ਬੋਲ ਕੇ ਸੁਣਾਈ ਹੁੰਦੀ ਕਾਰ ਕਾਰ ਜੀ।
ਉਹ ਹੁੰਦੀ ਤਾੜ ਤਾੜ ਜੀ।
ਓ ਕ੍ਰਿਸ਼ਨ ਸੁਦਾਮਾ ਜਿਗਰੀ ਐ ਯਾਰ ਜੀ। ਓ ਕ੍ਰਿਸ਼ਨਾ ਬਹੁਤ ਪੈਂਦੀ ਠੰਡ, ਮੇਰੇ ਵੱਜਦੇ ਐ ਦੰਦ। ਕ੍ਰਿਸ਼ਨਾ ਬਹੁਤ ਪੈਂਦੀ ਠੰਡ, ਮੇਰੇ ਵੱਜਦੇ ਐ ਦੰਦ, ਸੁੰਨ ਹੋ ਗਏ ਐ ਅੰਗ ਮੇਰੇ ਠੰਡੇ ਠਾਰ ਜੀ।
ਉਹ ਮੇਰੇ ਠੰਡੇ ਠਾਰ ਜੀ।
ਕ੍ਰਿਸ਼ਨ ਸੁਦਾਮਾ ਜਿਗਰੀ ਐ ਯਾਰ।
ਯਾਰ ਜੀ।
ਉਹ ਪੈ ਗਿਆ ਬਾਰਸ ਦਾ ਜ਼ੋਰ, ਬੱਦਲ ਰਿਹਾ ਬਹੁਤ ਘੋਰ। ਉਹ ਪੈ ਗਿਆ ਬਾਰਸ ਦਾ ਜ਼ੋਰ, ਬੱਦਲ ਰਿਹਾ ਬਹੁਤ ਘੋਰ, ਭਿੱਜ ਗਿਆ ਮੁੱਲੀ ਬੇਮਨੋਰ, ਹੋ ਗਿਆ ਨੇਰ ਗਵਾਰ ਜੀ।
ਉਹ ਨੇਰ ਗਵਾਰ ਜੀ।
ਕ੍ਰਿਸ਼ਨ ਸੁਦਾਮਾ ਜਿਗਰੀ ਐ ਯਾਰ। ਸੁਦਾਮੇ ਤੂੰ ਛੰਬਦਾ ਹੈ ਛੋਲੇ, ਤੇਰੇ ਮੁਖ ਵਿੱਚ ਬੋਲੇ। ਸੁਦਾਮੇ ਤੂੰ ਚੱਬਦਾ ਹੈ ਛੋਲੇ, ਤੇਰੇ ਮੁਖ ਵਿੱਚ ਬੋਲੇ, ਮੇਤੇ ਰੱਖਦਾ ਤੂੰ ਓਲੇ ਨੀਚ ਗਵਾਰ ਜੀ।
ਉਹ ਨੀਚ ਗਵਾਰ ਜੀ।
ਓ ਕ੍ਰਿਸ਼ਨ ਸੁਦਾਮਾ ਜਿਗਰੀ ਐ
ਯਾਰ ਜੀ।
ਉਹ ਕ੍ਰਿਸ਼ਨ ਆਪੇ ਜਾਣੀ ਜਾਣ ਦੁਆਪਰ ਯੁੱਗ ਦਾ ਭਗਵਾਨ। ਕ੍ਰਿਸ਼ਨ ਆਪੇ ਜਾਣੀ ਜਾਣ ਦੁਆਪਰ ਯੁੱਗ ਦਾ ਭਗਵਾਨ, ਤੂੰ ਤਾਂ ਬਣਿਆ ਸੁਲਤਾਨ, ਉਹ ਕਰਦਾ ਹੈ ਚਾਲ ਜੀ।
ਉਹ ਕਰਦਾ ਹੈ ਚਾਲ ਜੀ।
ਕ੍ਰਿਸ਼ਨ ਸੁਦਾਮਾ ਜਿਗਰੀ ਐ ਯਾਰ ਜੀ। ਉਹ ਕ੍ਰਿਸ਼ਨ ਬੋਲਿਆ ਸਹਿ ਸੁਭਾਏ, ਬੋਲਿਆ ਬਿਰਥਾ ਨਾ ਜਾਏ। ਕ੍ਰਿਸ਼ਨ ਬੋਲਿਆ ਸਹਿ ਸੁਭਾਏ, ਬੋਲਿਆ ਬਿਰਥਾ ਨਾ ਜਾਏ। ਛੰਦ ਪੂਰਨ ਰਾਮ ਗਾਏ ਜੀ ਸਦਾ ਖਲਾਰ ਜੀ।
ਉਹ ਜੀ ਸਦਾ ਖਲਾਰ ਜੀ।
ਉਹ ਕ੍ਰਿਸ਼ਨ ਸੁਦਾਮਾ ਜਿਗਰੀ ਐ ਯਾਰ ਜੀ। ਉਹ ਕਰਦਿਆਂ ਬਿਆਨ ਨਿਰਾਲੇ, ਬਾਤਾਂ ਗਿਆਨ ਦੀਆਂ ਰਸ ਲੈ ਜੂਗੇ ਸਮਝਣੇ ਵਾਲਿਓ ਬਾਤਾਂ
ਗਿਆਨ ਕੀਆਂ।